ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਸਵੱਛ ਵਾਤਾਵਰਣ ਮੁਹੱਈਆ ਕਰਵਾਉਣ ਲਈ ਉਪਰਾਲੇ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਹਨਾਂ ਦਾਅਵਿਆਂ ਦੇ ਉਲਟ ਸ਼ਹਿਰ ਦੀ ਸੁੰਦਰਤਾ ਦੀਆਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਹਨ। ਦੇਖਣ ਵਿੱਚ ਆਇਆ ਕਿ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਸ਼ਹਿਰ ਦੀ ਦਿੱਖ ਨੂੰ ਖਰਾਬ ਕਰ ਰਹੇ ਹਨ, ਨਾਲ ਹੀ ਵਾਤਾਵਰਣ ਵੀ ਦੂਸ਼ਿਤ ਹੋ ਰਿਹਾ ਹੈ। Fastway ਨਿਊਜ਼ ਟੀਮ ਨੇ ਲੋਕਾਂ ਵੱਲੋਂ ਮਿਲੀ ਸ਼ਿਕਾਇਤ ਤੇ ਮਜੀਠਾ ਰੋਡ ਤੇ ਨਾਰੀ ਨਿਕੇਤਨ ਚੌਂਕ ਦੇ ਕੋਲ ਜਾ ਕੇ ਦੇਖਿਆ ਤਾਂ ਉੱਥੇ ਕੂੜੇ ਦੇ ਨਾਲ ਗੰਦਗੀ ਦੀ ਭਰਮਾਰ ਸੀ, ਜਿੱਥੇ ਬਾਰਿਸ਼ ਦਾ ਗੰਦਾ ਪਾਣੀ ਖੜਾ ਸੀ ਅਤੇ ਬਦਬੂ ਫੈਲ ਰਹੀ ਸੀ। ਸਾਡੀ ਟੀਮ ਨਾਲ ਰਾਹਗੀਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਚੌਂਕ ਵਿੱਚ ਸੜਕ ਦੇ ਦੋਵੇਂ ਪਾਸੇ ਖਾਣ ਪੀਣ ਦੀਆਂ ਦੁਕਾਨਾਂ ਅਤੇ ਨਾਮੀ ਰੈਸਟੋਰੈਂਟਸ ਹਨ, ਜਿੱਥੇ ਆਉਣ ਵਾਲੇ ਲੋਕਾਂ ਤੇ ਇਸ ਦਾ ਕੀ ਪ੍ਰਭਾਵ ਪਵੇਗਾ। ਉਹਨਾਂ ਕਿਹਾ ਕਿ ਇਸ ਕੂੜੇ ਅਤੇ ਗੰਦਗੀ ਕਾਰਨ ਇੱਥੋਂ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਇਸ ਦੀ ਬਦਬੂ ਦੂਰ-ਦੂਰ ਤੱਕ ਫੈਲੀ ਹੋਈ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਕਈ ਹੋਰ ਇਲਾਕੇ, ਫੋਰੈਸਟ ਸਕੂਲ ਵਾਲੀ ਨਵੀਂ ਸੜਕ, ਕੋਟ ਖਾਲਸਾ, ਨਵਾਂ ਕੋਟ ਅਤੇ ਲਾਰੈਂਸ ਰੋਡ ਵਰਗੇ ਇਲਾਕਿਆਂ ਵਿੱਚ ਵੀ ਕਈ ਥਾਵਾਂ ਤੇ ਪਿਆ ਇਹ ਕੂੜਾ ਵਾਤਾਵਰਣ ਨੂੰ ਦੂਸ਼ਿਤ ਕਰ ਰਿਹਾ ਹੈ। ਲੋਕਾਂ ਨੇ ਇੱਕ ਵਾਰ ਫਿਰ ਸੰਬੰਧਿਤ ਵਿਭਾਗ ਤੋਂ ਅਪੀਲ ਕੀਤੀ ਕਿ ਸ਼ਹਿਰ ਵਿੱਚ ਜਿੱਥੇ ਵੀ ਕੂੜਾ ਪਿਆ ਹੈ, ਉਸ ਜਗ੍ਹਾ ਦੀ ਸਾਫ਼ ਸਫਾਈ ਕਰਵਾਈ ਜਾਵੇ।
ਸ਼ਹਿਰ ਦੀ ਸਫਾਈ ਜਿਹੜੀ ਆ ਬਹੁਤ ਜ਼ਰੂਰੀ ਹੈ। ਅੰਮ੍ਰਿਤਸਰ ਨਗਰ ਦੇ ਵਿੱਚ ਮਜੀਠਾ ਰੋਡ ਤੇ ਨਾਰੀ ਨਿਕੇਤਨ ਤੋਂ ਲੈ ਕੇ ਖੰਡੇ ਵਾਲੇ ਚੌਂਕ, ਫੋਰੈਸਟ ਚੌਂਕ ਦੇ ਵਿੱਚ ਬਹੁਤ ਹੀ ਗੰਦਗੀ ਹੈ। ਇਸ ਦੇ ਉੱਤੇ ਬੱਚਿਆਂ ਤੇ ਕੀ ਅਸਰ ਪਏਗਾ? ਨਵੀਂ ਸੜਕ ਹੈਗੀ, ਉਹਦੇ ਤੇ ਬੱਚੇ ਪੜ੍ਹਦੇ ਨੇ, ਉੱਥੋਂ ਲੰਘਦੇ ਨੇ, ਉਹ ਕੂ- ਕੂੜੇ ਦੇ ਢੇਰ ਲੱਗੇ ਹਨ, ਬੱਚਿਆਂ ਦੇ ਉੱਤੇ ਗਲਤ ਅਸਰ ਪਏਗਾ, ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ, ਡੇਂਗੂ ਦਾ ਜ਼ਿਆਦਾ ਪ੍ਰਕੋਪ ਚੱਲੇਗਾ ਇਸ ਤੇ, ਸਮਾਜ ਦੇ ਕਾਫੀ ਲੋਕ ਬਿਮਾਰ ਪੜਨਗੇ। ਮੈਂ ਕਹਿੰਦਾ ਆਪਣਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਸਫਾਈ ਦੇ ਅੱਛੀ ਤਰ੍ਹਾਂ ਪ੍ਰਬੰਧ ਕੀਤੇ ਜਾਣ। ਬਦਬੂ ਪੈਦਾ ਹੁੰਦੀ ਆ, ਇੱਥੇ ਆਉਂਦੇ ਨਹੀਂ ਚੱਕਣ ਵਾਸਤੇ, ਬਿਮਾਰੀਆਂ ਦਾ ਘਰ ਆ, ਬਿਲਕੁਲ ਧਿਆਨ ਦੇਣਾ ਚਾਹੀਦਾ ਹੈ।
ਇੱਥੇ ਮੁਸ਼ਕਿਲ ਇਹ ਹੈਗੀ ਆ ਕਿ ਹਰ ਵੇਲੇ ਗੰਦ ਰਹਿੰਦਾ ਇੱਥੇ। ਨਾਰੀ ਨਿਕੇਤਨ ਨਾਲ ਹੈ, ਸਾਹਮਣੇ ਹੋਟਲ ਨੇ, ਦੁਕਾਨਾਂ ਨੇ, ਮਾਰਕੀਟ ਹੈਗੀ ਆ। ਸਾਡੀ ਕਾਰਪੋਰੇਸ਼ਨ ਚਾਹੀਦਾ ਕਿ ਇਹਦੇ ਇਹਦੇ ਬਾਰੇ ਧਿਆਨ ਕੀਤਾ ਜਾਵੇ। ਅਤੇ ਗੰਦ ਪਾਣੀ ਹਰ ਵੇਲੇ ਖੜ੍ਹਾ ਰਹਿੰਦਾ ਵਾ, ਕੂੜਾ ਜਿਹੜਾ ਆਉਂਦਾ ਹੋਟਲ ਵਾਲਾ ਕੂੜਾ ਇੱਥੇ ਸੁੱਟਦਾ ਲਿਆ ਕੇ, ਜਿਹੜਾ ਦੁਕਾਨਦਾਰ ਇੱਥੇ ਕੂੜਾ ਸੁੱਟਦਾ ਲਿਆ ਕੇ, ਆਂਢ ਗੁਆਂਢ ਲੰਘਣ 'ਚ ਤੰਗੀ ਹੁੰਦੀ ਬਹੁਤ ਜ਼ਿਆਦਾ। ਇਹ ਸਾਰਾ ਸਿਹਤ 'ਤੇ ਅਸਰ ਪੈਂਦਾ, ਮੱਖੀ, ਮੱਛਰ, ਡੇਂਗੂ, ਕਈ ਕੁਛ ਇਹਦੇ ਨਾਲ ਹੋ ਸਕਦਾ ਵਾ। ਬੜੀ ਬੋ ਆਉਣ ਡਈ, ਇੱਥੋਂ ਲੰਘਣਾ ਔਖਾ ਹੋ ਜਾਂਦਾ ਵਾ। ਇਹ 'ਤੇ ਗੌਰਮੈਂਟ ਨੂੰ ਚਾਹੀਦਾ ਕਿ ਵੀ ਇੱਥੇ ਧਿਆਨ ਕੀਤਾ ਜਾਵੇ। ਅੰਮ੍ਰਿਤਸਰ ਸਿਟੀ ਇਹੋ ਜਿਹੀ ਜਿੱਥੇ ਹਰ ਵੇਲੇ ਟੂਰਿਸਟ ਆਉਣਾ ਹੁੰਦਾ ਵਾ। ਹੁਣ ਵੀ ਟੂਰਿਸਟ ਆਏ ਨੇ, ਲੰਘੇ ਨੇ, ਅਤੇ ਗੌਰਮੈਂਟ ਕੋਈ ਧਿਆਨ ਨਹੀਂ ਦਿੰਦੀ ਇਸ ਬਾਰੇ। ਕਾਰਪੋਰੇਸ਼ਨ ਚਾਹੀਦਾ ਧਿਆਨ ਦੇਣਾ ਚਾਹੀਦਾ।
ਸੋ ਦੋਸਤੋ, Fastway ਨਿਊਜ਼ ਟੀਮ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸ਼ਹਿਰ ਵਿੱਚ ਪੇਸ਼ ਆ ਰਹੀਆਂ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਿਲਾਂ ਦੇ ਹੱਲ ਲਈ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਔਰ ਅੱਜ ਵੀ ਇਹੋ ਹੀ ਮੁੱਦਾ ਲੈ ਕੇ ਖੜ੍ਹੇ ਹਾਂ ਜੀ। ਤੁਸੀਂ ਦੇਖਿਆ ਮਜੀਠਾ ਰੋਡ ਤੇ ਔਰ ਜਿਹੜੀ ਨਵੀਂ ਸੜਕ ਜਾਂਦੀ ਹੈ ਲਾਰੈਂਸ ਰੋਡ ਨੂੰ, ਜਿਹੜੀ ਫੋਰੈਸਟ ਚੌਂਕ ਤੋਂ ਫੋਰੈਸਟ ਸਕੂਲ ਦੇ ਨਾਲੋਂ ਹੁੰਦੀ ਹੋਈ ਲਾਰੈਂਸ ਰੋਡ ਨਵੀਂ ਸੜਕ ਜਿਹੜੀ ਬੀਬੀਕੇ ਡੀਏਵੀ ਦੇ ਸਾਹਮਣੇ ਨਿਕਲਦੀ, ਉੱਥੇ ਕੂੜੇ ਦੇ ਅੰਬਾਰ ਲੱਗੇ ਨੇ।
ਔਰ ਪ੍ਰਸ਼ਾਸਨ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਜਾਂ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਇਸ ਵੱਲ। ਲਾਗੇ ਸਕੂਲ ਹੈ, ਸਟੂਡੈਂਟਸ ਪੜ੍ਹਦੇ ਨੇ, ਉਹਨਾਂ ਦੀ ਸਿਹਤ 'ਤੇ ਕੀ ਅਸਰ ਪੈਂਦਾ ਹੋਵੇਗਾ? ਸੋ ਸਾਡੀ Fastway ਨਿਊਜ਼ ਟੀਮ ਵੱਲੋਂ ਆਪ ਸਭ ਨੂੰ ਇਹੋ ਅਪੀਲ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ, ਕੋਈ ਮੁਸ਼ਕਿਲ, ਕੋਈ ਦਿੱਕਤ ਇਸ ਤਰ੍ਹਾਂ ਦੀ ਕੋਈ ਪੇਸ਼ ਆਉਂਦੀ ਹੈ ਕਿਸੇ ਵੀ ਇਲਾਕੇ 'ਚ, ਤਾਂ ਸਾਨੂੰ ਸੰਪਰਕ ਕਰੋ ਤਾਂ ਜੋ ਆਪ ਜੀ ਦੇ ਸਹਿਯੋਗ ਨਾਲ ਅਸੀਂ ਉਸ ਦਾ ਸਮਾਧਾਨ ਕਰਵਾ ਸਕੀਏ। Fastway ਨਿਊਜ਼ ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਅਜੇ ਕੁਮਾਰ।